गुरच तो कल तीन बजे एर वे घर आई हाँ वे वीर आई हां रात रही है इथे ही जेड़ा निर है उन्हें राती रोटी खादी है बड़िया सोहनिया कीतिया अपने घर आ गया आके लम्बे पै गया वीर मेरा ਅਸੀਂ ਸਵੇਰੇ ਆਏ ਆ 11 ਵਜੇ ਜਗੇ ਆ ਇਹ ਨਾ ਉੱਠਿਆ ਨਾ ਇਹਨੇ ਅੰਦਰੋਂ ਆਵਾਜ਼ ਦਿੱਤੀ ਆ ਅਸੀਂ ਬੜੀਆਂ ਆਵਾਜ਼ਾਂ ਮਾਰੀਆਂ ਆਪਣੇ ਭਰਾ ਨੂੰ ਕਿ ਉੱਠ ਜਾ ਉੱਠ ਜਾ ਆਵਾਜ਼ ਦੇ ਕਿਉਂ ਨਹੀਂ ਤੂੰ ਉੱਠਦਾ ਮੈਂ ਬਹੁਤ ਜ਼ਿਆਦਾ ਆਵਾਜ਼ਾਂ ਮਾਰਦੀ ਰਹੀ ਆ ਨਾਲ ਮੇਰੀ ਪਰਜਾਈ ਆ ਉਹਨੇ ਵੀ ਬੜੀਆਂ ਆਵਾਜ਼ਾਂ ਮਾਰੀਆਂ ਨੇ ਪਰ ਉਹ ਉੱਠਿਆ ਨਹੀਂ ਆ ਜਦੋਂ ਉੱਠਿਆ ਨਹੀਂ ਮੇਰੇ ਜੀ ਨੂੰ ਕੁਝ ਹੋਈ ਜਾਂਦਾ ਸੀ ਮੈਂ ਇਹਨਾਂ ਦੀ ਵੱਡੀ ਭੈਣ ਆ ਫਿਰ ਅਸੀਂ ਮਿਸਤਰੀ ਸੱਦਿਆ ਮਿਸਤਰੀ ਆਇਆ ਦਰਵਾਜ਼ਾ ਬਾਹਰੋਂ ਬੰਦ ਸੀ ਜਿਹੜਾ ਸੀ ਨਾ ਦਰਵਾਜ਼ਾ ਬਾਹਰੋਂ ਬੰਦ ਸੀ ਹਾਂ ਅਹੀਂ ਮਿਸਤਰੀ ਸੱਧਿਆ ਮਿਸਤਰੀ ਨੇ ਆਕੇ ਬਾਰੀ ਤੋੜੀ ਆ ਬਾਰੀ ਦੀ ਗ੍ਰਿਲ ਵੱਡੀ ਆ ਨਾਲ ਅੰਦਰ ਦੋ ਮਤਲਬ ਮੁੰਡੇ ਭੇਜੇ ਨੇ ਉਹਨਾਂ ਵੇਖ ਕੇ ਦੱਸਿਆ ਕਿ ਅੰਦਰ ਵੀਰ ਤਾਂ ਡਾ ਟੰਗਿਆ ਆ ਪੱਕੇ ਦੇ ਨਾਲ ਰਾਜਵਿੰਦਰ ਸਿੰਘ ਟੰਗਿਆ ਅੰਦਰ ਮੈਂ ਰੋਹਲਾ ਪਾਇਆ ਮੈਂ ਕਿਹਾ ਚਾਬੀ ਲੱਭੋ ਚਾਬੀ ਨਾ ਕਿਤੇ ਖੁੱਲ ਜੇ ਕਿਤਰਾ ਖੁੱਲੇ ਫੇਰ ਉਹ ਮਿਸਤਰੀ ਨੇ ਸਾਰਾ ਤਾਲਾ ਜਿਹੜਾ ਵੱਡਿਆ ਸਾਰਾ ਸਾਡਾ ਲੋਕ ਤੋੜਿਆ ਫੇਰ ਅਸੀਂ ਅੰਦਰ ਗਏ ਅੰਦਰ ਜਾ ਕੇ ਆਪਣਾ ਭਰਾ ਵੇਖਿਆ ਮੇਰਾ ਭਰਾ ਮਰ ਗਿਆ ਇੱਕੋ ਗੱਲ ਮੇਰਾ ਭਰਾ ਇੱਕੋ ਗੱਲ ਕਹਿੰਦਾ ਸੀ ਕਿ ਮੇਰੇ ਘਰੋਂ ਭੱਜ ਗਈ ਆ 23 ਤਰੀਕ ਦੀ ਘਰੋਂ ਭੱਜ ਗਈ ਆ ਉਹ ਕਿਸੇ ਬੰਦੇ ਹਰਜੋਤ ਸਿੰਘ ਜੋਤੇ ਦੇ ਨਾਲ ਭੱਜੀ ਆ 8 ਲੱਖ ਰੁਪਈਆ ਲੈ ਕੇ ਗਈ ਆ ਨਾਲ ਸੋਨਾ ਲੈ ਕੇ ਗਈ ਆ ਆਂਦੀ ਹੀ ਮੈਂ ਤੇਰੇ ਘਰ ਨਹੀਂ ਆਉਣਾ ਹੁਣ ਮੈਂ ਨਹੀਂ ਬਹਿਣਾ ਪੰਚਾਇਤੀ ਵੀ ਚੱਲਦੀ ਹੀ ਗੱਲਬਾਤ ਸਾਰੇ ਦੱਸਦੇ ਆਂ ਪਰ ਇਹ ਆ ਕਿ ਬਾਅਦ ਵਿੱਚ ਮੇਰੇ ਭਰਾ ਨੇ ਕਿਹਾ ਮੈਂ ਤੂੰ ਕਿੱਦਾਂ ਬਹਿ ਗਈ ਮੈਂ ਤੈਨੂੰ ਤਲਾਕ ਨਹੀਂ ਦੇਣਾ ਮੈਂ ਨਹੀਂ ਤਲਾਕ ਦੇਣਾ ਪਹਿਲਾਂ ਆਂਦੀ ਹੀ ਦੇ ਮੈਨੂੰ ਤਲਾਕ ਆਂਦਾ ਮੈਂ ਨਹੀਂ ਤਲਾਕ ਦੇਣਾ ਹੁਣ ਉਹਨੂੰ ਕਿਤੇ ਖਬਰ ਪਈ ਇਹ ਪਹੁੰਚੀ ਉਹਦੇ ਤੱਕ ਹੀ ਇਹ ਮੈਨੂੰ ਤਲਾਕ ਨਹੀਂ ਦੇਣਾ ਚਾਹੁੰਦਾ ਵੇਖੋ ਸਾਡੀ ਹੱਥ ਜੋੜ ਕੇ ਰੋਈ ਇੱਕ ਮੇਰਾ ਅੱਗੇ ਇਹਨੇ ਮਾਰ ਦਿੱਤਾ ਸੀ ਨਹੀਂ ਸਰ ਜੀ ਖੁਦਕੁਸ਼ੀ ਨਹੀਂ ਉਹ ਕਰ ਸਕਦਾ ਕਿਉਂਕਿ 2 ਸਾਲ ਪਹਿਲਾਂ ਉਹਦਾ ਐਕਸੀਡੈਂਟ ਹੋਇਆ ਸੋ ਉਹਦੀਆਂ ਲੱਤਾਂ ਦੋਵੇਂ ਟੁੱਟੀਆਂ ਸੀ ਉਹਦਾ ਚੂਲਾ ਟੁੱਟੋ ਖੜ ਨਹੀਂ ਸਕਦਾ ਵਾਕਰ ਤੋਂ ਬਿਨਾ ਉਹ ਕਦੀ ਇਹ ਕੰਮ ਨਹੀਂ ਕਰ ਸਕਦਾ ਕਿ ਵਾਕਰ ਤੋਂ ਬਿਨਾ ਜਾ ਕੇ ਏਡੀ ਤਾਂ ਚੜ ਕੇ ਫਾਲ ਲੈ ਸਕਦਾ ਨਹੀਂ ਹੈ ਕਿਉਂਕਿ ਉਹ ਉੱਠ ਹੀ ਨਹੀਂ ਸਕਦਾ ਖਲੋ ਹੀ ਨਹੀਂ ਸਕਦਾ ਤੇ ਫਾ ਕਿੱਦਾਂ ਲੈ ਸਕਦਾ ਮੈਨੂੰ ਫਿਰ ਉਹਦਾ ਕਾਰਨ ਕੀ ਲੱਗਦਾ ਹੈ ਕਾਰਨ ਲੱਗਦਾ ਕਿ ਮੇਰੇ ਭਰਾ ਨੂੰ ਉਹ ਮਾਰ ਕੇ ਗਈ ਹੈ ਉਹ ਮੁੰਡੇ ਨੂੰ ਬੰਦੇ ਨੂੰ ਨਾਨ ਜੋਤ ਸਿੰਘ ਜੋਤਾ ਤੇ ਸ਼ਰਨਜੀਤ ਕ ਹਾਂ ਇਸੇ ਪਿੰਡ ਦੇ ਵਿੱਚ ਰਹਿੰਦੇ ਨੇ ਉਹ ਇਸੇ ਪਿੰਡ ਦੇ ਵਿੱਚ ਬੈਠੀ ਆ ਕਿਸੇ ਦੇ ਘਰ ਜਾ ਕੇ ਇੱਕ ਤੁਸੀਂ ਕਹਿ ਰਹੇ ਕਿ ਦਰਵਾਜ਼ਾ ਲੌਕ ਸੀ ਅੰਦਰੋਂ ਤੇ ਫਿਰ ਉਹਦੇ ਕੋਲ ਚਾਬੀ ਆ ਸਰ ਜੀ ਉਹ ਘਰ ਦੀ ਮਾਲਕਣ ਕਹਿੰਦੀ ਮੈਂ ਘਰ ਦੀ ਮਾਲਕ ਮੈਂ ਕਿੱਦਾਂ ਚਾਬੀ ਦਵਾਂ ਅਜੇ ਮੇਰਾ ਤਲਾਕ ਨਹੀਂ ਹੋਇਆ ਇੱਕ ਚਾਬੀ ਉਹਦੇ ਕੋਲ ਆ ਇੱਕ ਚਾਬੀ ਇਹਦੇ ਕੋਲ ਹੁੰਦੀ ਹੈ ਅਸੀਂ ਜਦੋਂ ਆ ਕੇ ਵੇਖਿਆ ਸਾਨੂੰ ਉਹ ਵੀ ਚਾਬੀ ਨਹੀਂ ਲੱਭੀ ਪਰ ਉਹਦੇ ਕੋਲ ਚਾਬੀ ਹੈਗੀ ਆ ਉਹ ਤੁਹਾਨੂੰ ਸ਼ਕਲ ਦੀ ਉਹਦਾ ਕਤਲ ਹੁਆ ਮਾਰ ਕੇ ਗਈ ਆ ਬਾਹਰੋਂ ਮਾਰ ਕੇ ਗਈ ਅਸੀਂ ਪੰਚਾਇਤ ਆਪਣੇ ਸਰਪੰਚ ਸਾਹਿਬ ਦੇ ਨਾਲ ਅੱਗੇ ਵੀ ਧਮਕੀਆਂ ਦੇ ਕੇ ਗਈ ਆ ਦਾਤਰ ਲੈ ਕੇ ਆਈ ਅਸੀਂ ਦਰਖਾਸਤ ਦਿੱਤੀ ਹੈ ਥਾਣੇ ਦਰਖਾਸਤ ਦੇ ਕੇ ਆਏ ਆ ਸਰਦੀ ਸਾਰੇ ਕੋਈ ਦੀ ਕਾਰਵਾਈ ਕੋਈ ਨਹੀਂ ਹੋਈ ਦਰਖਾਸਤ ਦੀ ਵੀ ਪੁਲਿਸ ਪਹੁੰਚੀ ਆ ਕੀ ਚਾਹੁੰਦੇ ਹੋ ਤੁਸੀਂ ਪੁਲਿਸ ਕੀ ਕੀ ਨਹੀਂ ਕਤਲ ਕਾਰਵਾਈ ਕੀਤੀ ਜਾਵੇ ਸਰ ਜੀ ਉਹਦੇ ਉੱਤੇ ਪਰਚਾ ਕਟਿਆ ਜਾਏ ਸਾਨੂੰ ਇਨਸਾਫ ਚਾਹੀਦਾ ਇੱਕ ਅੱਗੇ ਇਹਨੇ ਮੇਰਾ ਵੀਰ ਮਾਰਿਆ ਸੀ ਇਹ ਕਿਨੇ ਹੌਣ ਮਾਰ ਦਿੱਤਾ ਮੇਰਾ ਵੀਰ ਮੈਂ ਇਨਸਾਫ ਮੰਗਣੀ ਆਪਣੇ ਵੀਰ ਦਾ ਕਿ ਜੇ ਤੂੰ ਘਰੋਂ ਚਲਕੀ ਮੇਰਾ ਵੀਰ ਕਿਉਂ ਮਾਰਿਆ ਇਹਨੇ ਮਾਰ ਕੇ ਗਈ ਆ ਕੇ ਪਤਾ ਹੈ ਤਲਾਕ ਨਹੀਂ ਦਿੰਦਾ ਤੇ ਮੇਰੇ ਭਰਾ ਨੂੰ ਮਾਰ ਕੇ ਪੁਲਿਸ ਨੇ ਕਟਿਆ ਵਾ ਤੇ ਦਰਖਾਸਤ ਲਿਖਾਈ ਗਈ ਹੈ ਦਰਖਾਸਤ ਲਿਖ ਕੇ ਦਿੱਤੀ ਹੈ ਜੀ ਪੁਲਿਸ ਕਹਿੰਦੇ ਆ ਕਿ ਅਸੀਂ ਉਹਦੇ ਉੱਤੇ ਪਰਚਾ ਹੋਵੇ ਬਲਵਿੰਦਰ ਸਿੰਘ ਮਰਦਾਵਾ ਮੈਂ ਉਹਦਾ ਭਰਾ ਆ ਜਿਹਦੀ ਜੱਥ ਹੋਈ ਆ ਮੇਰੇ ਭਰਾ ਦੀ ਹੋਈ ਆ ਰਾਜਵਿੰਦਰ ਸਿੰਘ ਅੱਛਾ ਜੀ ਮੈਂ ਆ ਤਾਂ ਆਪਣੇ ਕੰਮ ਤੇ ਗਿਆ ਤੇ ਰਾਤ ਦੀ ਰੋਟੀ ਖਾ ਕੇ ਤੇ ਅੰਦਰ ਵੜਿਆ ਆਪਣੇ ਸੱਪਾ ਵਾ ਜੀ ਜੀ ਹਾਂ ਜੀ ਤੇ ਮੁੜ ਕੇ ਐ ਲੇਟ ਹੀ ਉੱਠਦਾ ਸੀ ਤੇ 11 ਵਜੇ ਅਸੀਂ ਆਵਾਜ਼ ਮਾਰੀ ਆ ਨਹੀਂ ਆਵਾਜ਼ ਦਿੱਤੀ ਨਾ ਫਿਰ ਉਹ ਮਾਰੀ ਕੋੜ ਕੇ ਕਟਾ ਕੇ ਅੰਦਰ ਗਿਆ ਮੁੰਡਾ ਉੱਤੇ ਪੱਖੇ ਨੇ ਲਟਕਿਆ ਆ ਸੀ। ਕਹਿੰਦਾ ਵੀ ਉਹ ਪੱਖੇ ਲਟਕ ਨਹੀਂ ਸਕਦਾਗਾ। ਤੁਰ ਨਹੀਂ ਸਕਦਾ ਸੀ। ਵਾ ਕਰਨਾ ਤੁਰਦਾ ਹੈ ਉਹ। ਪੱਖੇ ਨਾਲ ਤੇਰੇ ਹਿਸਾਬ ਨਾਲ ਲਟਕ ਸਕਦਾ ਮੈਨੂੰ ਉਹ ਤੇ ਲੱਗਦਾ ਵੀ ਇਹ ਸਾਦੇਸ਼ਾ। ਕੀ ਦੀ ਸਾਦੇਸ਼ਾ? ਇਹ ਘਰ ਦੀ। ਘਰ ਵਾਲੀ ਦੀ। ਉਹ ਇਹ ਜੇ ਨਾ ਤਲਾਕ ਨੇ ਹੋਇਆ ਦੂਜੇ ਬੰਦੇ ਨਾਲ ਰਹਣ ਦੀ ਆ ਪਿੰਡ ਦੇ ਵਿੱਚ ਹੀ ਰਹਣ ਦੀ ਆ ਤਾਂ ਉੱਥੇ ਵੀ ਨਹਾ ਵੇਚਣ ਦੀ ਆ ਨਸ਼ੇਰੀ ਉਹ ਵੀ ਮਟਾ ਜੋ ਤਾਦ ਨਾਲ ਮੁੰਡੇ ਨਾਲ ਕੀ ਤੁਹਾਨੂੰ ਸ਼ੱਕ ਕੀ ਲੱਗਦਾ ਵੀ ਉਹਦਾ ਕਤਲ ਹੋਇਆ ਹਾਂਜੀ ਉਹ ਮਾਰਕ ਅੱਗੇ ਵੀ ਉਹ ਇੱਕ ਦੋ ਵਾਰੀ ਆਏ ਧਮਕੀਆਂ ਦੇ ਕੇ ਗਏ ਆ ਦਾਤਰਲੇ ਹੁੰਦੇ ਨਾਲ ਇਸ ਹਾਰਪੀਓ ਦਾ ਕਰਨ ਜੀ ਇਹਦਾ ਸਰ ਜੀ ਹਾਂ ਜੀ ਇਹ ਤੋਂ ਪਹਿਲਾਂ ਕੋਈ ਦਰਖਾਸਤ ਕੋ ਦਿੱਤੀ ਸੀ ਤੁਸੀਂ ਵੀ ਜੀ ਹਾਂ ਜੀ ਥਾਣਾ ਸਰਕਾਰ ਦਿੱਤੇ ਆਡੀ ਕੋ ਸੁਣਵਾਈ ਗਈ ਸਾਡੀ ਤੇ ਦਿੱਤੀ ਕਿਉਂ ਹੋ ਗਈ ਪ੍ਰਹਾਨੋ ਇਹ ਤੋਂ ਖਤਰਾ ਵਾ ਅੱਛਾ ਜੀ ਅੱਗੇ ਵੀ ਇੱਕ ਦੋ ਮਾਰ ਕੇ ਆਈ ਆ ਪਿੱਛੇ ਅੱਜ ਜਿਹੜਾ ਨਫਾ ਲਿਆ ਤੁਹਾਨੂੰ ਕੀ ਲੱਗਦਾ ਕਿ ਨੇ ਆਪ ਨਹੀਂ ਲਿਆ ਨਹੀਂ ਆਪ ਨੇ ਲਿਆ ਨਫਾ ਇਹਨੂੰ ਮਾਰ ਦਿੱਤਾ ਗਿਆ ਉਤਰ ਨਹੀਂ ਜੋਗਾ ਤੇ ਹੈ ਜੀ ਉਤਰ ਜਗਾ ਨਹੀਂ ਹੈਗਾ ਉਹ ਹੁਣ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ ਪਰ ਦਰਸ਼ਨ ਤੋਂ ਇਹ ਮੰਗ ਕਰਦੇ ਆ ਵੀ ਇਹ ਇਨਸਾਫਾ ਨਾ ਦੋ ਤੈਨੂੰ ਨਾ ਬੋਦੇ ਨਾ ਕਾਰਵਾਈ ਆ ਬਸ ਇਨਸਾਫ ਹੋ ਜਾ ਜਨ ਸੀਗਾ ਇਹਦੀ ਸਾਦੀ ਜਿਹੜੀ ਆ ਹੋਈ ਸੀ ਸੰਜੀਤ ਕੌਰ ਪਤਨੀ ਲੇਟ ਰਾਜਵਿੰਦਰ ਸਿੰਘ ਜਿਹੜਾ ਅੱਜ ਮਰ ਗਿਆ ਇਹਦੀ ਕੋਈ ਘਰ ਦੀ ਸਿਹਰੀ ਸੀ ਇਹਨੂੰ ਜੀਰ ਤੋਂ ਦੇ ਕੇ ਤੇ ਦੂਜੇ ਦੇ ਘਰ ਜਾ ਕੇ ਬੈਗੀ ਕੋਈ ਤਲਾਕ ਨਹੀਂ ਹੋਇਆ ਕਾਜੇ ਮੌਕਾ ਤੇ ਆਏ ਆ ਬਿਆਨ ਲੈ ਰਹੇ ਆ ਜੋ ਤਫतीश ਜਿਹੜੀ ਸਾਡੀ ਆਏਗੀ ਸਾਹਮਣੇ ਉਹਦੇ ਮੁਤਾਬਕ ਆਪਾਂ ਕਾਰਵਾਈ ਕਰਾਂਗੇ ਪਰ ਫਿਲਹਾਲ ਜਿਹੜਾ ਮਾਮਲਾ ਹੈ ਜਿਹੜੀ ਕਿਹੜੀ ਧਾਰਾ ਦੇ ਜੀ ਅੰਤਰੀ ਜਿਹੜਾ ਫਿਲਹਾਲ ਤੇ 108 ਬੀਨੈਸ ਹੁੰਦੀ ਆ ਇਹਨੇ ਕਹਿੰਦੇ ਇੱਥੋਂ ਦੁਖੀ ਹੋਈ ਆ ਫਾ ਲੈ ਲਿਆ ਤੇ ਕਹਿੰਦੇ ਤੰਗ ਤੰਗ ਪਰੇਸ਼ਾਨ ਕਰੇ ਕਥੋਂ ਕੇ ਹਮਮ ਸਰ ਪਰਿਵਾਰਕ ਮੈਂਨ ਕ ਖਸਾ ਜਿਤਾ ਰਹੇ ਨੇ ਕਿ ਉਹਦਾ ਜਿਹੜਾ ਮਾਡਲ ਹੋਇਆ ਹੋਣੀ ਆ ਆਪਾਂ ਤੇ ਪੀਸ ਵਿੱਚ ਦੇਖ ਲੈਨੇ ਮਾਡਲ ਤੇ ਮਾਡਲ ਚ ਦੇ ਦਾਂਗੇ ਕਿ ਖੁਦ ਕਾਸੀ ਦੇ ਤੈਨਸ਼ਨ ਸੀ ਜੀ 108 ਬੀਨੈਸ ਦੇ ਦਾਂਗੇ ਠੀਕ ਆ ਸਰ ਪੋਸਟਮਾਰਡ ਕਰਵਾਇਆ ਜਾ ਰਿਹਾ ਜੀ ਪੋਸਟਮਾਰਡ ਕਰਾਇਆ ਲਾਸ ਜਿਹੜੀ ਆ ਡੈਡ ਜਮਾ ਕਰਵਾਤੀ